ਅਕਸਰ ਜਿਹੜੀਆਂ ਸਿੱਖ ਚਿਹਰਿਆਂ ਦੀਆਂ ਫਿਲਮਾਂ ਨੇ, ਉਹਨਾਂ ਨਾਲ ਹੀ ਇਸ ਤਰ੍ਹਾਂ ਦਾ ਵਰਤਾਰਾ ਕਿਉਂ?
diljit dosanjh ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਲੱਗੇਗਾ ਕਿ ਭਾਈ ਤੂੰ ਫਿਲਮ ਬਣਾਈ ਹੈ ਤੇ ਤੈਨੂੰ ਵੀ ਹੁਣ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ। ਇਹ ਨਹੀਂਗਾ ਕਿ ਮੈਂ ਤਾਂ ਰੋਲ ਕਰ ਲਿਆ ਤੇ ਰੋਲ ਕਰਕੇ ਤੇ ਮੈਂ ਤਾਂ ਪਾਸੇ ਹਟ ਗਿਆ।
ਹੂੰ
ਜਿੱਥੇ ਸਰਦਾਰ ਹੈ ਉੱਥੇ ਗਾਲ ਹੈ, ਮਤਲਬ ਇੱਕ ਇੱਕ ਡਾਇਲੋਗ ਬੋਲਿਆ ਗਿਆ।
ਹੂੰ
ਜਿੱਥੇ ਕਿਤੇ ਸਿੱਖਾਂ ਦੀ ਕਿਰਦਾਰ ਕੁਸ਼ੀ ਹੁੰਦੀ ਹੈ, ਪੰਜਾਬੀਆਂ ਦੀ ਕਿਰਦਾਰ ਕੁਸ਼ੀ ਹੁੰਦੀ ਹੈ, ਉੱਥੇ ਬਹੁਤ ਸਾਰੀਆਂ ਫਿਲਮਾਂ ਬਿਨਾਂ ਕਿਸੇ ਸੈਂਸਰ ਕੱਟ ਤੋਂ ਉਹ ਰਿਲੀਜ਼ ਵੀ ਹੋ ਜਾਂਦੀਆਂ।
ਹੂੰ ਹੂੰ
ਜਦੋਂ ਭਾਈ jaswant singh khalra ਨੂੰ ਚੱਕਿਆ ਗਿਆ ਤੇ ਉਸ ਨੂੰ ਪਹਿਲਾਂ ਬਹੁਤ ਥ੍ਰੈਟ ਕਰਦੇ ਰਹੇ ਕਿ ਤੁਸੀਂ ਇਹ ਕੰਮ ਨਾ ਕਰੋ।
ਜੀ
ਪੱਚੀ ਹਜ਼ਾਰ ਲਵਾਰਸ ਲਾਸ਼ਾਂ ਜਿਹੜੀਆਂ ਅਨਆਇਡੈਂਟੀਫਾਈਡ ਕਹਿ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ, ਉਹਨਾਂ ਦਾ ਉਹਨਾਂ ਨੇ ਰਿਕਾਰਡ ਇਕੱਠਾ ਕੀਤਾ। ਜਦੋਂ ਪੜ੍ਹਦੇ ਸੀ ਤਾਂ ਉਸ ਵੇਲੇ ਇਹ ਜਿਹੜੀਆਂ ਕੇਸਰੀ ਦਸਤਾਰ ਸੀ, ਬਹੁਤਿਆਂ ਦੇ ਪਰਿਵਾਰ ਇਹ ਗੱਲ ਕਹਿੰਦੇ ਸੀ ਕਿ ਤੁਸੀਂ ਇਹ ਨਾ ਬੰਨ੍ਹ ਕੇ ਜਾਇਆ ਕਰੋ।
ਜੀ ਹੂੰ ਕੀ ਕਹਿਣਾ ਚਾਹੋਗੇ, ਅਕਸਰ ਜਿਹੜੀਆਂ ਸਿੱਖ ਚਿਹਰਿਆਂ ਦੀਆਂ ਫਿਲਮਾਂ ਨੇ, ਉਹਨਾਂ ਨਾਲ ਹੀ ਇਸ ਤਰ੍ਹਾਂ ਦਾ ਵਰਤਾਰਾ ਕਿਉਂ?
ਦੇਖੋ, ਗਲੋਬਲ ਵਾਈਜ਼ ਜੇ ਆਪਾਂ ਦੇਖੀਏ ਤੇ ਜਿੰਨੀਆਂ ਵੀ ਸੰਸਾਰ ਦੇ ਵਿੱਚ ਵੱਡੀਆਂ ਘਟਨਾਵਾਂ ਹੋਈਆਂ, ਮੰਨ ਲਓ ਹਿਟਲਰ ਨੇ ਯਹੂਦੀਆਂ ਦੇ ਉੱਤੇ ਜ਼ੁਲਮ ਕੀਤਾ, ਉਹਦੇ ਉੱਤੇ ਅਨੇਕਾਂ ਫਿਲਮਾਂ ਬਣੀਆਂ ਔਰ ਉਹਨਾਂ ਫਿਲਮਾਂ ਨੂੰ ਬਿਨਾਂ ਕਿਸੇ ਕੱਟ ਵੱਢ ਤੋਂ ਦੁਨੀਆ ਦੇ ਵਿੱਚ ਦਿਖਾਇਆ ਗਿਆ।
ਹੂੰ ਜੀ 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 ਹੂੰ
ਇਸੇ ਤਰ੍ਹਾਂ ਵਰਲਡ ਦੀ ਜਿਹੜੀਆਂ ਜੰਗ ਲੱਗੀ, ਸੰਸਾਰ ਦੀ ਜੰਗ, ਉਹਦੇ ਬਾਰੇ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ।
ਹੂੰ ਹੂੰ
ਸਮੇਂ-ਸਮੇਂ ਜਿੱਥੇ-ਜਿੱਥੇ ਜੈਨੋਸਾਈਡ ਹੋਇਆ, ਉਹਦੇ ਉੱਪਰ ਬਹੁਤ ਸਾਰੀਆਂ ਫਿਲਮਾਂ ਬਣੀਆਂ।
ਜੀ ਹੂੰ
ਲੇਕਿਨ ਜਿਵੇਂ ਤੁਸੀਂ ਆਪ ਹੀ ਗੱਲ ਕਹਿ ਦਿੱਤੀ ਕਿ ਇੱਕ ਕਮਿਊਨਿਟੀ ਜਿਹੜੀ ਸਿੱਖ ਕੌਮ ਹੈ, ਜਿਹਨੂੰ ਜਿਸ ਦੀਆਂ ਵੱਡੀਆਂ ਕੁਰਬਾਨੀਆਂ ਨੇ ਇਸ ਦੇਸ਼ ਦੀ ਆਜ਼ਾਦੀ ਵਾਸਤੇ, ਹਰ ਜਗ੍ਹਾ ਉਹਨਾਂ ਨੇ ਸੈਕਰੀਫਾਈ ਕੀਤਾ, ਤਾਂ ਸਾਡੇ ਨਾਲ ਜਿੱਥੇ-ਜਿੱਥੇ ਵੀ ਜ਼ੁਲਮ ਹੋਇਆ, ਤਸ਼ੱਦਦ ਹੋਇਆ, ਉਸ ਦੀ ਕਹਾਣੀ ਨੂੰ ਬਿਆਨ ਕਰਦੀਆਂ ਤੁਸੀਂ ਦੇਖੋ, ਦਿੱਲੀ ਉੱਨੀ ਸੌ ਚੁਰਾਸੀ ਫਿਲਮ ਬਣੀ, ਉਹ ਫਿਲਮ ਨਹੀਂ ਇਹਨਾਂ ਨੇ ਚੱਲਣ ਦਿੱਤੀ।
ਹੂੰ ਹੂੰ ਜੀ ਜੀ ਹੂੰ ਹੂੰ ਜੀ
ਫਿਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਕਿ ਹਵਾਏਂ ਫਿਲਮ ਬਣੀ ਸੀ, ਜਦੋਂ ਗੁਲਜ਼ਾਰ ਨੇ ਉਹ ਫਿਲਮ ਬਣਾਈ ਸੀ, ਉਹਦੇ ਉੱਪਰ ਵੀ ਇੱਕ ਤਰ੍ਹਾਂ ਕੱਟ ਬਹੁਤ ਲਾਏ ਗਏ।
ਜੀ ਹੂੰ ਹੂੰ ਠੀਕ ਹੈ।
ਉਹ ਪੱਖ ਜਿਹੜਾ ਦੂਸਰਾ ਦਿਖਾਇਆ ਜਾਣਾ ਚਾਹੀਦਾ ਸੀ, ਉਹ ਨਹੀਂ ਦਿਖਾਇਆ ਗਿਆ।
ਹੂੰ ਨਹੀਂ, ਸਿੱਖੀ ਕਿਰਦਾਰਾਂ ਤੋਂ ਡਰ ਕਿਉਂ ਜੀ?
ਫਿਰ ਡਰ ਇਸ ਕਰਕੇ ਕਿ ਜਿਹੜੀ ਹਕੂਮਤ ਹੈ, ਹਕੂਮਤ ਦੇ ਰੰਗ ਬਦਲਦੇ ਰਹਿੰਦੇ ਆ, ਚਿਹਰੇ ਬਦਲਦੇ ਰਹਿੰਦੇ ਆ, ਲੇਕਿਨ ਜਿਹੜਾ ਹਕੂਮਤ ਦਾ ਇੱਕ ਮਸ਼ੀਨਰੀ ਦਾ ਇੱਕ ਕਮਿਊਨਿਟੀ ਪ੍ਰਤੀ ਇੱਕ ਨਜ਼ਰੀਆ, ਉਹ ਹਮੇਸ਼ਾ ਜਿਉਂਦਾ ਤਿਉਂ ਰਿਹਾ।
ਜੀ ਜੀ ਹੂੰ
ਚੰਗੇ ਜਾਣਕਾਰ ਨੇ, ਮੈਂ ਉਹਨਾਂ ਨੂੰ ਬਹੁਤ ਪਿਆਰ ਵੀ ਕਰਦਾ, ਲਾਈਕ ਵੀ ਕਰਦਾ, ਸਮੇਂ-ਸਮੇਂ ਉਹਨਾਂ ਨੂੰ ਕੁਝ ਗੱਲਾਂ ਕਹੀਆਂ ਵੀ ਨੇ।
ਠੀਕ ਹੈ ਜੀ।
ਮੈਂ ਉਹਨਾਂ ਨੂੰ ਇਹ ਗੱਲ ਕਹਾਂਗਾ ਕਿ ਤੁਸੀਂ ਹੁਣ ਆਪਣੀ ਦ੍ਰਿੜਤਾ ਦਿਖਾਓ ਕਿ ਜੇ ਤੁਸੀਂ ਇਹ ਫਿਲਮ ਬਣਾਈ ਹੈ ਤੇ ਬਿਨਾਂ ਕਿਸੇ ਇੰਨੇ ਵੱਡੇ ਕੱਟ ਜਾਂ ਉਹਨਾਂ ਕੱਟਾਂ ਦਾ ਕਾਰਨ ਦੱਸਿਆ ਜਾਵੇ, ਅਤੇ ਜੇ ਨਹੀਂ ਤਾਂ ਫਿਰ ਜਿਹੜੀ ਫਿਲਮ ਤੁਸੀਂ ਬਣਾਈ ਹੈ, ਜਿਹੜਾ ਵੀ ਉਹਦਾ ਪ੍ਰੋਡਿਊਸਰ ਡਾਇਰੈਕਟਰ ਹੈਗਾ, ਇਹ ਫਿਲਮ ਜਿਉਂ ਦੀ ਤਿਉਂ ਕੌਮ ਦਾ ਸਰਮਾਇਆ ਹੈ।
ਹੂੰ ਹੂੰ ਠੀਕ ਹੈ।
ਉਸ ਪਰਿਵਾਰ ਜਿਹਨੇ ਇੰਨੀ ਪੇਨ ਝੱਲੀ ਹੈ, ਉਹ ਸੁਸਾਇਟੀ ਜਿਹਨੇ ਇਹ ਸਾਰਾ ਦੁੱਖ ਝੱਲਿਆ, ਅਤੇ ਉਹ ਮਾਵਾਂ ਦੇ ਪੁੱਤ ਜਿਹੜੇ ਅਣਪਛਾਤੇ ਕਹਿ ਕੇ ਉਸ ਵਕਤ ਨਹਿਰਾਂ ਦੇ ਵਿੱਚ ਰੋੜ੍ਹ ਦਿੱਤੇ, ਦਰਿਆਵਾਂ 'ਚ ਰੋੜ੍ਹ ਦਿੱਤੇ ਔਰ ਜੰਗਲ ਬੇਲਿਆਂ ਦੇ ਵਿੱਚ ਉਹਨਾਂ ਨੂੰ ਸੁੱਟ ਦਿੱਤਾ ਔਰ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਘਰਦਿਆਂ ਨੂੰ ਦਿੱਤੀਆਂ ਅਤੇ ਦੇਹਾਂ ਦਾ ਸਸਕਾਰ ਨਹੀਂ ਕਰ ਸਕੇ ਪਰਿਵਾਰ ਅਤੇ ਉਹਨਾਂ ਦੀਆਂ ਅਸਥੀਆਂ ਵੀ ਨਹੀਂ ਦਿੱਤੀਆਂ ਅਤੇ ਉਹ ਕੁਝ ਕਿ ਅਣਪਛਾਤੀ ਲਾਸ਼ ਭਾਈ jaswant singh khalra ਦੀ ਬਣਾ ਦਿੱਤੀ ਗਈ।
ਜੀ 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 ਹੂੰ ਹੂੰ ਹੂੰ
ਸੋ ਇਹ ਜਿਹੜੇ ਕਾਰਨ ਨੇ, ਉਹ ਹੁਣ ਹਕੂਮਤ ਜਾਂ ਉਸ ਵੇਲੇ ਦੇ ਜਿਹੜੇ ਜਰਵਾਣੇ ਸਨ, ਜਿਨ੍ਹਾਂ ਨੇ ਐਡਾ ਵੱਡਾ ਜ਼ੁਲਮ ਕੀਤਾ, ਚਾਹੇ ਉਹ ਜੀ ਅਜੀਤ ਸਿੰਘ ਸੰਧੂ ਸੀ, ਜਿਹਨੇ ਬਾਅਦ ਦੇ ਵਿੱਚ ਤੁਸੀਂ ਦੇਖੋ ਕਿੱਡਾ ਵੱਡਾ ਘਟਨਾਕ੍ਰਮ, ਜਦੋਂ ਭਾਈ jaswant singh khalra ਨੂੰ ਚੱਕਿਆ ਗਿਆ ਅਤੇ ਉਸ ਨੂੰ ਪਹਿਲਾਂ ਬਹੁਤ ਥ੍ਰੈਟ ਕਰਦੇ ਰਹੇ ਕਿ ਤੁਸੀਂ ਇਹ ਕੰਮ ਨਾ ਕਰੋ, ਬੜੀਆਂ ਉਹਨਾਂ ਨੂੰ।
ਹੂੰ ਜੀ ਜੀ
ਫਿਰ ਕਬੀਰ ਪਾਰਕ ਅੰਮ੍ਰਿਤਸਰ ਸਾਹਿਬ, ਉੱਥੋਂ ਉਹਨੂੰ ਘਰੋਂ ਜਦੋਂ ਗੱਡੀ ਆਪਣੀ ਧੋ ਰਿਹਾ ਸੀ, ਉੱਥੋਂ ਉਹਨੂੰ ਚੁੱਕ ਕੇ ਲੈ ਗਏ ਅਤੇ ਫਿਰ ਉਸ ਦਾ ਕੋਈ ਪਤਾ ਨਹੀਂ ਲੱਗਾ।
ਜੀ ਹੂੰ ਠੀਕ ਹੈ। ਹੂੰ
ਫਿਰ ਕਿੰਨੇ ਦਿਨ ਉਹਨਾਂ ਦੇ ਉੱਤੇ ਤਸ਼ੱਦਦ ਕਰਦੇ ਰਹੇ, ਉਹਨੂੰ ਈਨ ਮਨਵਾਉਂਦੇ ਰਹੇ ਕਿ ਤੁਸੀਂ ਇਹ ਗ- ਜਿਹੜਾ ਜੋ ਵੀ ਕੁਝ ਕਰ ਰਹੇ ਹੋ ਇਹ ਨਾ ਕਰੋ।
ਠੀਕ ਹੈ।
ਪਰ ਉਹ ਉਦੋਂ ਤੱਕ ਯੂਨਾਈਟਿਡ ਨੇਸ਼ਨ ਦੇ ਵਿੱਚ, ਸੰਯੁਕਤ ਰਾਸ਼ਟਰ ਦੇ ਵਿੱਚ ਔਰ ਵੈਸਟ ਮਿਨਿਸਟਰ ਦੀ ਪਾਰਲੀਮੈਂਟ ਇੰਗਲੈਂਡ ਦੇ ਵਿੱਚ ਅਤੇ ਇੱਧਰ ਕੈਨੇਡਾ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਉਹ ਜਿਹੜਾ ਜਿੰਨਾ ਵੀ ਉਹਨਾਂ ਦੇ ਕੋਲ ਰਿਕਾਰਡ ਇਕੱਠਾ ਕੀਤਾ ਸੀ, ਉਹ ਉੱਥੋਂ ਦੀ ਪਾਰਲੀਮੈਂਟ ਨੂੰ ਉਹ ਦੇ ਆਏ ਸੀ।
ਹੂੰ ਜੀ ਹੂੰ।